ਆਪਾਂ ਹੁਣ Barot ਤੋਂ ਇੱਕ ਕਿਲੋਮੀਟਰ ਆਏ ਹਾਂ ਤੇ ਆਹ ਵਾਲੀ ਟ੍ਰੇਲ ਬਣੀ ਹੋਈ ਹੈ। ਬਹੁਤ ਲੋਕ ਵੈਸੇ ਇਹਨੂੰ ਦੇਖਣ ਵੀ ਆਉਂਦੇ ਆ ਕਿਉਂਕਿ ਇਹ ਬਣੀ ਹੋਈ ਹੈ ਅੰਗਰੇਜ਼ਾਂ ਵੇਲੇ ਦੀ ਤੇ ਜੋਗਿੰਦਰ ਨਗਰ ਤੱਕ ਚੱਲਦੀ ਹੈ। ਤਾਂ ਇਹਦੇ ਉੱਪਰ ਚੱਲਦੀ ਸੀ ਟਰਾਲੀ ਤੇ ਲੋਕਲਸ ਤੋਂ ਪੁੱਛਿਆ ਤੇ ਉਹ ਤਾਂ ਕਹਿੰਦੇ ਵੀ ਇੱਥੇ ਜਿਹੜੀ ਟਰਾਲੀ ਹੈ ਵੀ ਪਹਿਲਾਂ ਬੱਸਾਂ ਵਗੈਰਾ ਨਹੀਂ ਸੀ ਤੇ ਉਹਨਾਂ ਦੇ ਉੱਪਰ ਬੰਦੇ ਵਗੈਰਾ ਬੈਠ ਕੇ ਵੀ ਇੱਧਰ ਉੱਧਰ ਹਨਾ ਆ ਜਾ ਜਾਂਦੇ ਸੀ।
ਹਾਂਜੀ,
ਤੇ ਆ ਲੱਗਿਆ ਹੋਇਆ ਏ।
ਉਹ ਪ੍ਰੋਜੈਕਟ ਲੱਗਿਆ ਹੋਇਆ ਜਿਹਦੇ ਨਾਲ ਰੱਸਾ, ਲੋਹੇ ਦਾ ਰੱਸਾ ਇਹ।
ਹਾਂਜੀ,
ਹੁਣ ਇਹ ਵਰਕਿੰਗ 'ਚ ਹੈ ਨਹੀਂ, ਪਰ ਇਹ ਨਹੀਂ ਆਪਾਂ ਨੂੰ ਪਤਾ ਵੀ ਕਿਵੇਂ ਖਿੱਚਦੇ ਹੋਣਗੇ, ਪਰ ਪ੍ਰੋਜੈਕਟ ਉਸੇ ਦਾ ਹੀ ਹੈ ਇਹ।
ਬੰਦੇ ਹੀ ਖਿੱਚਦੇ ਸੀ।
ਤੇ ਉਹ ਟਰਾਲੀ ਵੀ ਕਹਿੰਦੇ ਉੱਪਰ ਖੜੀ ਹੈ, ਪਰ ਉਹ ਜ਼ਿਆਦਾ ਉੱਪਰ ਹੈ ਤੇ ਜ਼ਿਆਦਾ ਉੱਪਰ ਹੋਣ ਕਰਕੇ ਮਤਲਬ ਆਪਾਂ ਉਹਨੂੰ ਵੇਖਣ ਨਹੀਂ ਚੱਲੇ, ਜ਼ਿਆਦਾ ਹਾਈਟ ਤੇ ਹੋਣ ਕਰਕੇ।
ਕਾਫੀ ਉੱਪਰ ਹੈ ਚੜ੍ਹਾਈ ਤੇ।
ਕਦੇ ਫੇਰ ਵਿਖਾਵਾਂਗੇ।
ਹਾਂਜੀ, ਇਹਦੇ ਉੱਪਰ ਨਾ ਡੇਟਸ ਲਿਖੀ ਹੋਈ ਹੈ ਤੇਰਾਂ ਪੰਜ ਚੁਰਾਸੀ। ਨੋਟ ਕੀਤਾ ਹਰਪ੍ਰੀਤ? ਇਹ ਨੋਟ ਕੀਤਾ?
ਹੈਂ, ਕੀ ਚੀਜ਼?
ਇਹਨਾਂ ਉੱਪਰ ਡੇਟ ਲਿਖੀ ਹੋਈ ਹੈ ਤੇਰਾਂ ਪੰਜ ਚੁਰਾਸੀ ਚੁਰਾਸੀ।
ਅੱਛਾ, ਤੇਰਾਂ ਪੰਜ, ਅੱਛਾ, ਉਦੋਂ ਦੀ ਬਣੀ ਹੋਈ ਹੈ।
ਪਤਾ ਨਹੀਂ ਕਿਉਂ ਲਿਖੀ ਹੈ। ਇੱਕ ਤਾਂ ਲੋਕਲਸ, ਇੱਕ ਦੋ ਨੂੰ ਪੁੱਛਿਆ ਵਿਚਾਰੇ, ਉਹ ਕਹਿੰਦੇ ਸਾਨੂੰ ਪਤਾ ਨਹੀਂ ਬਾਹਲਾ, ਜੇ ਕੋਈ ਮਿਲਿਆ ਤਾਂ ਪੁੱਛ ਲਾਂਗੇ। ਅਸੀਂ ਉੱਪਰ ਚੜ੍ਹਦੇ ਚੜ੍ਹਦੇ ਇੱਥੇ ਪਹੁੰਚ ਗਏ ਹਾਂ ਅੱਧ ਜੇ ਪ੍ਰੋਜੈਕਟ 'ਚ, ਜਿੱਥੇ ਆ ਲੱਗਿਆ ਹੋਇਆ ਹੈ ਇਹਨੂੰ ਚਲਾਉਣ ਵਾਲਾ ਟ੍ਰੇਲ ਨੂੰ। ਸਾਰੀ ਖੜੀ ਚੜ੍ਹਾਈ ਹੈ ਤੇ ਤੁਹਾਨੂੰ ਲੋਕ ਹੋਣਗੇ ਜਿਹੜਾ ਉਹ ਉੱਥੋਂ ਖਿੱਚ ਕੇ ਸਮਾਨ ਤਾਂ ਵੀ ਭੇਜਦੇ ਆ ਤੇ ਲਾਉਂਦੇ ਵੀ ਹੋਣਗੇ।
ਇਹ ਬਣਾਈ ਕਿੰਨੀ ਔਖੀ ਹੋਣੀ ਹੈ।
ਬਹੁਤ।
ਹੈਂ, ਤੈਨੂੰ ਖਿੱਚਣ ਦਾ ਹਿਸਾਬ ਕਿਤਾਬ ਦੇਖ ਲਾ ਵੀ।
ਮੈਂ ਤਾਂ ਉਹੀ ਕਹੀ,
ਹਜੇ ਤਾਂ ਇਦੋਂ ਬਾਅਦ ਤਾਂ ਦਿਸਦੀ ਨਹੀਂ ਇਹ ਘਾਹ ਹੈ, ਪਟੜੀ ਵੀ ਨਹੀਂ ਦਿੰਦੀ ਇਦੋਂ ਬਾਅਦ ਤਾਂ।
ਤਕੜੇ ਇੰਜੀਨੀਅਰ ਤੱਕ। ਅਸੀਂ ਪਹਿਲਾਂ ਆਹ ਸਾਰੀ ਟ੍ਰੇਲ ਚੜ੍ਹੀ, ਮਤਲਬ ਕਿ ਸਿੱਧੀ ਚੜ੍ਹਾਈ ਹੈ ਜਮਾਂ, ਹੈ ਤਾਂ ਪੰਜ ਕੁ ਮਿੰਟ ਦੀ, ਪਰ ਸਾਹ ਬਹੁਤ ਚੜ੍ਹਦਾ ਏ ਤੇ ਉਤਰਨ ਵੇਲੇ ਉਦੋਂ ਔਖਾ ਏ।
ਹੈ ਰਮਨ, ਮੇਰੇ ਮੇਰੀ ਜਿਹੜੇ ਪੈ ਸ਼ੂਜ਼ ਆ ਨਾ, ਇਹਨਾਂ ਦੀ ਗ੍ਰਿਪ ਵੀ ਖਤਮ ਹੈ ਥੱਲਿਓਂ, ਮੈਨੂੰ ਤਾਂ ਬਾਹਲੇ ਧਿਆਨ ਨਾਲ ਉਤਰਨਾ ਪੈਂਦਾ।
ਹਾਂਜੀ, ਤੇ ਉਤਰਨਾ ਬਹੁਤ ਜ਼ਿਆਦਾ ਔਖਾ ਏ, ਪੈਰ ਫਿਸਲਦਾ ਏ ਕਿਉਂਕਿ ਸਿੱਧੀ ਚੜ੍ਹਾਈ ਹੋਣ ਕਰਕੇ।
ਆਪਾਂ ਤਾਂ ਕਹਿੰਦੇ ਆ ਪੰਜਾਬੀ ਚ ਲਿਆ ਪੰਗਾ ਹੀ ਹੈ ਅੱਜ, ਨਾਲੇ ਪਤਾ ਸੀਗਾ ਵੀ ਸ਼ੂਜ਼ ਆਏ ਆ। ਚੱਲ ਕੋਈ ਨਹੀਂ, ਹੌਲੀ ਹੌਲੀ ਵੇਖ ਵੇਖ ਕੇ ਉਤਰਦੇ ਆ।
ਆਪਾਂ ਜਿਹੜੀ ਟ੍ਰੇਨ ਦੀ ਪਟੜੀ ਹੈ ਇੱਥੇ ਸਿਖਰ ਚੜ੍ਹ ਗਏ ਸੀਗੇ ਤੇ ਚੜ੍ਹ ਤਾਂ ਗਏ ਸੀ ਤੇ ਆਉਂਦਿਆਂ ਡਰ ਬਹੁਤ ਲੱਗਿਆ ਮੈਨੂੰ। ਮੈਨੂੰ ਐਂ ਸੀਗਾ, ਮੈਂ ਕਿਹਾ ਅੱਜ ਤਾਂ ਟਾਪੂ ਲੱਗੂਗਾ, ਪਰ ਫਿਰ ਵੀ ਬਾਬੇ ਦੀ ਕਿਰਪਾ ਨਾਲ ਹੌਲੀ ਹੌਲੀ ਬੋਚ ਬੋਚ ਕੇ ਆਪਾਂ ਉਤਰ ਗਏ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਅੱਜ ਇੱਕ ਹੋਰ ਬਾਈਕ ਲਈ ਹੈ।
ਪਹੁੰਚ ਗਏ ਅਸੀਂ।
ਅੱਜ ਉਹਨਾਂ ਨੇ ਜਿਹੜੇ ਨਾਲ ਜਿਹਦੇ ਨਾਲ ਆਪਾਂ ਕੱਲ੍ਹ ਗੱਲ ਕੀਤੀ ਸੀ, ਜਿਹਦਾ ਆਪਾਂ ਕੱਲ੍ਹ ਮੋਟਰਸਾਈਕਲ ਰੈਂਟ ਤੇ ਲਿਆ ਸੀ, ਤੇ ਮੈਂ ਉਹਨੂੰ ਕਿਹਾ ਸੀਗਾ ਕੱਲ੍ਹ, ਮੈਂ ਵਾਅਦਾ, ਮੈਂ ਕਿਹਾ ਯਾਰ ਵੀ ਬਾਈ ਕੱਲ੍ਹ ਗੱਲਬਾਤ ਕੀਤੀ ਸੀ, ਮੈਂ ਕਿਹਾ ਬਾਈ ਕੱਲ੍ਹ ਨੂੰ ਵੀ ਸਾਨੂੰ ਥੋੜ੍ਹੀ ਦੇਰ ਲਈ ਬਾਈਕ ਦੇ ਦਿਓ, ਤੇ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ। ਤੇ ਉਹਨੂੰ ਆਪਾਂ ਸਾਰਾ ਹਜ਼ਾਰ ਰੁਪਇਆ ਦਿੱਤਾ ਕੱਲ੍ਹ ਦਾ ਵੀ ਤੇ ਅੱਜ ਦਾ ਵੀ, ਤੇ ਅੱਜ ਉਹਨੇ ਆਪਾਂ ਨੂੰ ਆਹ ਬਾਈਕ ਦੇਤੀ। ਹੁਣ ਆਪਾਂ ਇੱਥੋਂ ਜਾਂਦੇ ਹਾਂ lapas waterfall ਦੇਖਣ, ਤੇ ਇੱਕ ਦੇਖਦੇ ਹਾਂ ਟਰਾਊਟ ਜਿਹੜਾ ਹੈਗਾ ਟਰਾਊਟ ਫਿਸ਼ ਫਾਰਮ ਹੈ, ਟਰਾਊਟ ਫਿਸ਼ ਫਾਰਮ, ਉਹ ਆਪਾਂ ਵੇਖਣ ਚੱਲਦੇ ਹਾਂ। ਤੇ ਹੁਣ ਤੁਹਾਨੂੰ ਟ੍ਰੇਲ ਤਾਂ ਦਿਖਾਤੀ, ਤੇ ਹੁਣ ਤੁਹਾਨੂੰ ਉਹ ਦਿਖਾਉਣੇ ਚੱਲ ਕੇ ਆਪਾਂ।
Barot valley ਤੋਂ
ਪਹਿਲਾਂ।
ਪਹਿਲਾਂ।
ਹਾਂਜੀ ਹਾਂਜੀ, ਆਪਾਂ barot valley ਤੋਂ ਵਾਪਸ ਆਏ ਆ ਨਾ, ਹੁਣ ਵਾਚਿੰਗ ਤੋਂ ਆਪਾਂ ਚੱਲੇ ਆ ਝਰਨੇ ਵੱਲ ਨੂੰ।
ਹਾਂ ਹਾਂਜੀ, barot valley ਤੋਂ ਅਸੀਂ ਆਏ ਹਾਂ ਵਾਚਿੰਗ। ਵਾਚਿੰਗ ਉੱਥੋਂ ਸੀਗਾ ਚਾਰ ਕਿਲੋਮੀਟਰ, ਤੇ ਉੱਥੇ ਨਾ ਇੱਕ ਕੈਫੇ ਆਇਆ ਸੀ ਹਰਪ੍ਰੀਤ, ਕਿਹੜਾ ਸੀਗਾ?
ਪਤਾ ਨਹੀਂ ਸਾਨੂੰ
ਵਾਟਰਫਾਲ ਕੋਈ ਕੈਫੇ ਨਾ ਨਾ ਉੱਥੋਂ ਇਹ ਰਸਤਾ ਮੁੜਦਾ ਕੱਚਾ।
ਉੱਪਰ ਨੂੰ ਜਾਂਦਾ ਰਸਤਾ।
ਹਾਂਜੀ, ਹੁਣ ਇਹ ਕਿੰਨੇ ਕਿਲੋਮੀਟਰ ਹੈ ਇਹ ਉੱਪਰ ਜਾ ਕੇ ਪਤਾ ਲੱਗੂਗਾ, ਪਰ ਸ਼ਾਇਦ ਡੇਢ ਕੁ ਕਿਲੋਮੀਟਰ ਹੈ। ਫਿਰ ਉੱਥੋਂ ਫੇਰ ਪੈਦਲ ਹੈਗਾ ਏ lapas waterfall. ਇਹ ਸਾਰਾ ਰਾਹ ਹੀ ਇਹੋ ਜਿਹਾ ਹੈ। ਤੇ ਅੱਜ ਸਾਡੇ ਕੋਲੇ ਹੈਗਾ ਏ ਪਲਸਰ, ਤੇ ਜਦੋਂ ਅਸੀਂ ਗਏ ਸੀ ਚੈਨੀ ਕੋਠੀ ਉਸ ਦਿਨ ਸਾ ਹਿਮਾਲਿਅਨ, ਤੇ ਦੋਨਾਂ ਦੇ ਵਿੱਚ ਫਰਕ ਪਤਾ ਲੱਗਦਾ ਏ।
ਸਾਡੇ ਕੋਲ ਸੀਗਾ ਹਿਮਾਲੀਅਨ। ਸਹੀ ਗੱਲ ਆ, ਉਹ ਤਾਂ ਡਰ ਨਹੀਂ ਲੱਗਦਾ ਸੀਗਾ,
ਹਾਂਜੀ, ਤੇ ਇੱਕ ਉਹ ਆਪ ਹੀ ਚੜੀ ਜਾਂਦਾ ਸੀ, ਇਹਦਾ ਵਿਚਾਰੇ ਦਾ ਤਾਂ ਜ਼ੋਰ ਹੀ ਬਾਹਲਾ ਲੱਗਦਾ ਪਿਆ ਏ।
ਉਹ ਫਿਰ ਬਣਿਆ ਇਸੇ ਕੰਮ ਲਈ ਆ ਨਾ, ਨਾ ਹੀ ਉਹਦਾ ਹਿਮਾਲੀਅਨ।
ਇਹ ਵੀ ਗੱਲ ਸਹੀ ਹੈ ਹਨਾ।
ਹਾਂ, ਇਹਨਾਂ ਨੂੰ ਪੁੱਛੀਏ ਕਿੱਧਰ ਹੈ, ਉੱਧਰ ਹੀ ਲੱਗਦਾ, ਇੱਧਰੋਂ ਗੱਡੀ ਆਈ ਜਾਂਦੀ ਹੈ ਨਾ।
ਹਾਂਜੀ, ਫਿਰ ਵੀ ਪੁੱਛ ਹੀ ਲਵੀ ਲਈ।
ਭਈਆ ਵਾਟਰਫਾਲ ਇਸ ਤਰਫ ਹੀ ਹੈ।
ਕਿਤਨਾ ਰਹਿ ਗਿਆ?
Thank you. ਇੱਕ ਡੇਢ ਕਿਲੋਮੀਟਰ
ਜਿਹਨੂੰ ਵੀ ਪੁੱਛੀਦਾ ਉਹ ਆਹੀ ਕਹਿੰਦਾ ਨਾ, ਇੱਕ ਡੇਢ ਕਿਲੋਮੀਟਰ, ਇੱਕ ਡੇਢ ਕਿਲੋਮੀਟਰ।
ਗੱਡੀ ਪਾਰਕ ਕਰਕੇ ਆਪਾਂ ਵਾਟਰਫਾਲ ਤੇ ਜਾਂਦੇ ਹਾਂ।
ਆਪਾਂ ਹੁਣ ਪਹੁੰਚ ਗਏ ਹਾਂ lapas waterfall, ਜਿੱਥੇ ਪਿੱਛੇ ਪੁੱਛਿਆ ਸੀ ਡੇਢ ਕਿਲੋਮੀਟਰ ਉਹਨੇ ਕਿਹਾ, ਪਰ ਡੇਢ ਨਹੀਂ ਸੀ, ਦੋ ਤਿੰਨ ਮਿੰਟ ਦਾ ਹੀ ਰਾਹ ਸੀਗਾ।
lapas waterfall ਨਹੀਂ ਪਹੁੰਚੇ ਜੀ, ਹਜੇ ਪਹੁੰਚਣਾ ਹੈ।
ਹਾਂ, ਲਪਾਸ ਪਿੰਡ ਪਹੁੰਚ ਗਏ ਆਪਾਂ, ਤੇ ਇੱਥੇ ਹੁਣ ਬਾਈਕ ਖੜੀ ਕਰਕੇ ਤੇ ਉਸ ਤੋਂ ਬਾਅਦ ਕੋਈ ਪੈਦਲ ਰਸਤਾ ਹੈਗਾ ਏ, ਫਿਰ ਆਪਾਂ ਉਹ ਪੈਦਲ ਰਸਤਾ ਚੱਲ ਕੇ ਫਿਰ ਪਹੁੰਚਦੇ ਹਾਂ lapas Waterfall.
ਹਾਂਜੀ, waterfall.
ਪਿੰਡ ਪਹੁੰਚੇ ਹਾਂ, ਪਿੰਡ ਪਹੁੰਚ ਗਏ ਤਾਂ ਫਿਰ ਵਾਟਰਫਾਲ ਵੀ ਪਹੁੰਚ ਜਾਂਗੇ।
ਕਰੋ ਜੀ ਸਟਾਰਟ, ਲਾਈਏ ਸਾਈਡ ਤੇ। ਆਪਾਂ ਇੱਥੇ ਖੜੀ ਕਰਤੀ ਹੈ ਜੀ ਆਪਦੀ ਬਾਈਕ।
ਲਪਾਸ ਪਿੰਡ ਦੇ ਵਿੱਚ,
ਪਿੰਡ ਲਬਾਸ lapas
ਲਪਾਸ lapas गांव, इस गांव का नाम lapas है।
यहाँ से कितनी दूर है? दस मिनट।
नीचे को जाके। ਹੁਣ ਆਪਾਂ ਚੱਲੇ ਆ lapas waterfall ਵੱਲ ਤੇ ਉਹ ਸਾਹਮਣੇ ਜਿਹੜੀ ਕੁੜੀ ਤੁਹਾਨੂੰ ਨਜ਼ਰ ਆਉਂਦੀ ਹੈ, ਇਹ ਉੱਪਰ ਜਿੱਥੇ ਅਸੀਂ ਬਾਈਕ ਖੜੀ ਕੀਤੀ ਹੈ, ਉੱਥੋਂ ਉਹਨਾਂ ਨੇ ਸਾਡੇ ਨਾਲ ਭੇਜੀ ਹੈ। ਚਲੋ ਹੁੰਦਾ ਹੀ ਹੈ ਥੋੜਾ ਜਿਹਾ ਉਹਨਾਂ ਨੂੰ ਅਗਲੇ ਨੂੰ। ਤੇ ਉਹ ਕਹਿੰਦੇ ਵੀ ਸਾਡੀ ਦੁਕਾਨ ਹੈਗੀ ਆ ਥੱਲੇ, ਥੱਲੇ ਹੈ ਨਾ ਇਹਨਾਂ ਦੀ ਦੁਕਾਨ ਵਾਟਰਫਾਲ ਕੋਲੇ।
हाँ।
ਕਹਿੰਦੇ ਵੀ ਤੁਸੀਂ ਉਹਨੂੰ ਨਾਲ ਲੈ ਜਾਓ ਤੇ ਸਾਡੀ ਉਹ ਦੁਕਾਨ ਕੋਲੋਂ ਤੁਸੀਂ ਖਾ ਖਾ ਪੀ ਲਿਓ ਕੁਛ, ਤੇ ਆਪਾਂ ਚਾਹ ਪਾਣੀ ਪੀਵਾਂਗੇ ਉੱਥੇ ਜ਼ਰੂਰ ਜਾ ਕੇ।
ਕੀ ਨਾਮ ਹੈ ਤੇਰਾ?
ਇਹਨੂੰ ਪੁੱਛ ਚਾਹ ਹੈਗੀ ਉੱਥੇ?
ਅਨੰਨਿਆ।
ਅਨੰਨਿਆ, ਅਨੰਨਿਆ ਵਹਾਂ ਪਰ ਚਾय ਹੈ? ਹੈ ਠੀਕ ਹੈ,
ਹਾਂਜੀ ਕਹਿੰਦੀ, ਹਾਂਜੀ ਕਹਿੰਦੀ ਆ, ਹਾਂਜੀ।
ਹਾਂਜੀ ਕਹਿੰਦੀ ਹੈ, ਬਹੁਤ ਸਿਆਣੀ ਕੁੜੀ ਹੈ।
ਉਰੇ ਆ ਅਨੰਨਿਆ, ਇਹਨੂੰ ਪੁੱਛ ਤੇਰੇ ਕਿੰਨੇ ਗੇੜੇ ਲਾਏ ਹੈਗੇ ਜਾਂ ਤੇਰੀ ਵੀਡੀਓ ਬਣਾ ਲਈ।
आप हर रोज कितने चक्कर लगाते हो?
नी कितना अ, कितनी बार नीचे जाती हो?
दो बार। आप पहली बार चले हो? ਚਲੋ ਚਲੇ ਫਿਰ।
ਮਹਾਮਾਈ ਨੇ ਕੰਜਕ ਭੇਜਤੀ ਆਪਣੇ ਨਾਲ।
lapas waterfall ਦਾ ਰਾਹ ਐ ਖੇਤਾਂ ਵਿੱਚ ਦੀ ਹੈ, ਪੌੜੀਦਾਰ ਵੀ ਹੈ, ਪਲੇਨ ਵੀ ਹੈ, ਤੇ ਲੱਗਦਾ ਜਿਵੇਂ ਹੁਣ ਝਰਨੇ ਦੀ ਆਵਾਜ਼ ਸੁਣਦੀ ਹੈ ਤੇ ਐਂ ਲੱਗਦਾ ਵੀ ਆਪਾਂ ਝਰਨੇ ਦੇ ਕੋਲ ਹੀ ਹੈ।
ਅਨੰਨਿਆ ਪਹੁੰਚ ਗਏ। ਉੱਥੇ ਜਾ ਕੇ ਉਹ ਵੀ ਦੱਸਾਂਗੇ ਵੀ ਉਹ।
ਆਪਾਂ ਇੱਧਰ ਦੀ ਨਾ ਉਹ ਝਰਨੇ ਨੂੰ ਉੱਤੋਂ ਡਿੱਗਦਾ ਦੇਖਣ ਚੱਲੇ ਆ, ਤੇ ਇੱਥੇ ਰਾਹ ਦੇ ਵਿੱਚ ਇੱਕ ਨਿੱਕਾ ਜਿਹਾ ਹੋਰ ਛੋਟਾ ਜਿਹਾ ਝਰਨਾ ਤੇ ਇਹਦੀ ਕਲਕਲ ਦੀ ਆਵਾਜ਼, ਮੈਂ ਚੁੱਪ ਹੁੰਨਾ ਤੇ ਤੁਸੀਂ ਸੁਣਿਓ। ਆਹ ਦੇਖੋ ਜੀ, ਆਹ ਜਿਹੜਾ ਦਰਿਆ ਏ, ਦਰਿਆ ਕਹਿ ਲਈਏ, ਨਦੀ ਕਹਿ ਲਈਏ, ਇਹੀ ਜਾ ਕੇ ਝਰਨਾ ਬਣ ਜਾਂਦੀ ਹੈ। ਹੁਣ ਆਪਾਂ ਝਰਨੇ ਦੇ ਉੱਪਰਲੇ ਪਾਸੇ ਖੜੇ ਆਂ ਤੇ ਇਹ ਤੁਹਾਨੂੰ ਉੱਪਰੋਂ ਦਿਖਾ ਰਹੇ ਹਾਂ ਆਪਾਂ ਝਰਨਾ, ਤੇ ਬਾਅਦ ਚੋਂ ਆਪਾਂ ਥੱਲੇ ਜਾ ਕੇ ਉਹ ਸਾਹਮਣੇ ਜਾ ਕੇ ਤੁਹਾਨੂੰ ਉੱਥੋਂ ਵੀ ਇਹ ਜਿਹਾ ਮਤਲਬ ਇਹ ਦ੍ਰਿਸ਼ ਦਿਖਾਵਾਂਗੇ ਵੀ ਉੱਥੇ ਝਰਨਾ ਕਿਹੋ ਜਿਹਾ ਲੱਗਦਾ ਹੈ।
ਮੇਰੀ ਮੇਰੀ ਇੱਛਾ ਪੂਰੀ ਹੋ ਗਈ।
ਪੂਰਾ ਖੜਕਾਟ ਪਾਉਂਦਾ। ਰਮਨ ਦੀ ਇੱਛਾ ਸੀਗੀ ਕਿ ਇਹ ਕਹਿੰਦੀ ਸੀ ਮੈਂ ਝਰਨਾ ਦੇਖਾਂ, ਵੀ ਜਦੋਂ ਮੈਂ ਝਰਨਾ ਦੇਖਦੀ ਹਾਂ ਮੈਨੂੰ ਐ ਹੁੰਦਾ ਵੀ ਮੈਂ ਇਹਦੇ ਉੱਪਰ ਜਾ ਕੇ ਦੇਖਾਂ ਕਿ ਆਉਂਦਾ ਕਿੱਥੋਂ ਹੈ, ਤੇ ਅੱਜ ਇਹਦੀ ਵੀ ਇੱਛਾ ਪੂਰੀ ਹੋ ਗਈ।
ਅਸੀਂ ਪਹੁੰਚ ਗਏ ਹਾਂ ਜੀ ਲਾਸਾਲ, ਲਾਸਾਲ ਹੀ ਹੈ ਨਾਮ, lapas waterfall ਤੇ।
lapas
ਬਹੁਤ ਸੋਹਣਾ ਲੱਗ ਰਿਹਾ ਨਾ। ਪਹਿਲਾਂ ਅਸੀਂ ਉੱਪਰੋਂ ਦੇਖ ਕੇ ਆਏ ਹਾਂ ਵੀ ਇਹ ਡਿੱਗਦਾ ਕਿਵੇਂ ਹੈ, ਆਪਦੀ ਰੀਝ ਪੂਰੀ ਕਰਕੇ ਆਏ ਹਾਂ, ਔਰ ਹੁਣ ਇੱਥੇ ਖੜੇ ਆ। ਔਰ ਇਹਦੇ ਛਿੱਟੇ ਨਾ ਹਲਕੇ ਹਲਕੇ ਮੂੰਹ ਤੇ ਪੈਂਦੇ ਆ। ਕੁਛ ਇੱਥੇ ਦੁਕਾਨਾਂ ਬਣੀਆਂ ਹੋਈਆਂ ਖਾਣ ਪੀਣ ਦੀਆਂ ਬਹੁਤ ਵਧੀਆ। ਔਰ ਹਾਂਜੀ, ਪਾਣੀ ਦੇ ਵਿੱਚ ਵੀ ਬੈਠੇ ਖਾਏ ਰਹੇ ਆ।
ਉਧਰ ਪਾਣੀ 'ਚ ਵੀ, ਉਹ ਪਾਣੀ 'ਚ ਵੀ ਬੈਠੇ ਆ, ਮੈਗੀ ਖਾਈ ਜਾਂਦੇ ਆ।
ਕੁਛ ਲੋਕ ਇੱਥੇ ਨਹਾ ਵੀ ਰਹੇ ਆ ਮੁੰਡੇ। ਬਹੁਤ ਸੋਹਣੀ ਜਗ੍ਹਾ ਹੈ।
ਇੰਨੀ ਖੁੱਲੀ ਜਗ੍ਹਾ ਦੇ ਵਿੱਚ ਝਰਨਾ ਪਹਿਲੀ ਵਾਰੀ ਵੇਖਿਆ।
ਹਾਂਜੀ
ਨਹੀਂ ਜ਼ਿਆਦਾਤਰ ਇੰਨੀ ਜਗ੍ਹਾ ਖੁੱਲੀ ਨਹੀਂ ਹੁੰਦੀ ਜਿੱਥੇ ਆਪਾਂ ਝਰਨਾ ਦੇਖਦੇ ਹਾਂ।
ਹਾਂਜੀ, ਤੇ ਨਾ ਹੈਪੀ ਜਿਹੜੇ ਝਰਨੇ ਹੁੰਦੇ ਆ ਉਹ ਵੀ ਕੀ ਹੁੰਦੇ ਆ, ਥੋੜੇ ਵਗਦੇ ਹੁੰਦੇ ਆ, ਇੰਨੀ ਤੇਜ਼ ਰਫ਼ਤਾਰ ਨਾਲ ਨਹੀਂ ਹੁੰਦੇ।
ਇਹਦੀ ਚੌੜਾਈ ਚੌੜਾਈ ਵੀ ਬਹੁਤ ਜ਼ਿਆਦਾ ਝਰਨੇ ਦੀ।
ਹਾਂਜੀ
ਹੁਣ ਨੰਨਿਆਂ ਦੀ ਦੁਕਾਨ ਹੈ ਇੱਥੇ।
ਹਾਂ, ਹੁਣ ਫਿਰ ਚਾਹ ਪੀਵਾਂਗੇ ਜਾ ਕੇ, ਹਨਾ? ਪਿਆਏਂਗੀ?
ਮਿੱਠਾ ਬਾਹਲਾ ਪਾਇਆ ਪਿਆ ਚਾਹ 'ਚ ਹਨਾ।
ਚਾਹ 'ਚ ਮਿੱਠਾ ਜ਼ਿਆਦਾ ਏ। ਤੇ ਮੇਰਾ ਨਾ ਅਨੰਨਿਆ ਨੂੰ ਸੋਚ ਕੇ ਮੈਂ ਸੋਚ ਰਹੀ ਸੀ ਵੀ ਆਪਣੇ ਬੱਚੇ ਤਾਂ ਫੋਨ ਤੇ ਟੀਵੀ ਤੇ ਲੱਗਦੇ ਆ, ਤੇ ਇਹ ਕੰਮ ਵੀ ਕਰਾ ਰਹੀ ਹੈ।
ਸਹੀ ਹੈ।
ਇਹਦੀ ਨਾਨੀ ਨੇ ਇਹਨੂੰ ਥੱਲੇ ਭੇਜਿਆ, ਮਾਮੇ ਦੀ ਦੁਕਾਨ ਹੈ ਇਹਦੀ ਇੱਥੇ।
ਅੱਛਾ,
ਸਾਰੇ ਕ- ਕੋਈ ਕਈ ਥਾਵਾਂ ਤੇ ਧਿਆਨ ਰੱਖ ਰਹੀ ਸੀ ਹੋਰ ਵੀ ਇਹ, ਤੇ ਆਪਣਾ ਆਰਡਰ ਲੈ ਕੇ ਗਈ, ਆਪਣੇ ਕੋਲ ਖੜੀ ਹੈ, ਵਾਪਸ ਲੈ ਕੇ ਜਾਊਗੀ। ਆਪਣੇ ਬੱਚੇ ਮੋਬਾਈਲਾਂ ਤੇ ਟੀਵੀ 'ਚ ਲੱਗੇ ਹੋਏ ਆ। ਕਿੰਨਾ ਫਰਕ ਹੈ ਨਾ।
ਪਰ ਕਸੂਰ ਆਪਣਾ ਉਹਦੇ 'ਚ,
ਕਸੂਰ ਆਪਣਾ ਹਨਾ।
ਆਪਣਾ ਕਸੂਰ ਐਂ ਹੈ ਵੀ ਆਪਾਂ ਜਵਾਕ ਨੂੰ ਖੇਡਣ ਮੱਲਣ ਖੇਡਣ ਮੱਲਣ ਨਹੀਂ ਦਿੰਦੇ ਹਨਾ, ਵੀ ਆ ਤੂੰ ਬਾਹਰ ਨਹੀਂ ਜਾਣਾ, ਤੂੰ ਕਿਸੇ ਦੇ ਥੱਲੇ ਨਾ ਆ ਜਾਈਂ, ਤੈਨੂੰ ਕੋਈ ਚੱਕ ਕੇ ਨਾ ਲੈ ਜੇ, ਜਾਂ ਤੂੰ ਮਿੱਟੀ 'ਚ ਨਹੀਂ ਖੇਡਣਾ।
ਹੂੰ। ਨਹੀਂ ਆ ਘਰ ਦਾ ਸਿਚੁਏਸ਼ਨ ਇਹੋ ਜਿਹੀ ਹੈ, ਆਪਾਂ ਵੀ ਅਰਸ਼ ਵੇਲੇ ਕਰਦੇ ਹੁੰਦੇ ਸੀ ਵੀ ਹਾਏ ਆਏ ਨਾ ਹੋ ਜੇ, ਆਏ ਨਾ ਹੋ ਜੇ।
ਨਹੀਂ, ਮੈਂ ਤੁਹਾਨੂੰ ਦੱਸਦਾ ਨਾ। ਹਾਂ ਹਾਂ, ਮੈਂ ਆਪ ਕਹੀ ਜਾਂਦਾ, ਮੈਂ ਮੈਂ ਤਾਂ ਆਪ- ਆਪਦੇ ਆਪ ਨੂੰ ਵਿੱਚ ਸ਼ਾਮਲ ਕਰਦਾ ਉਹਦੇ ਤੇ ਇਹਦੀ ਵਜ੍ਹਾ ਕਰਕੇ ਫਿਰ ਜਵਾਕ ਜਦੋਂ ਉਹਨਾਂ ਕੋਲੇ ਹੋਰ ਕੁਝ ਨਹੀਂ ਹੈਗਾ ਖੇਡਣ ਖੇਡਣ ਮੱਲਣ ਵਾਸਤੇ ਕੁਝ ਹੈ ਨਹੀਂ ਨਾ, ਫਿਰ ਜਵਾਕਾਂ ਕੋਲੇ ਜਵਾਕ ਕਰਨ ਵੀ ਕੀ।
ਹੂੰ। ਹਾਂਜੀ, ਬਸ ਫਿਰ ਆਹੀ ਚੀਜ਼ਾਂ ਚੱਲਦੀਆਂ ਰਹਿੰਦੀਆਂ ਹਨਾ।
ਹੂੰ
ਤੇ ਫਿਰ
ਨਹੀਂ, ਜਿਵੇਂ ਤੂੰ ਮੈਨੂੰ ਮੇਰੇ ਨਾਲ ਗੱਲ ਕੀਤੀ ਸੀਗੀ ਵੀ ਆਪਣੇ ਜਵਾਕ ਦੀ ਗੱਲ ਕੀਤੀ ਸੀ, ਭਤੀਜੇ ਦੀ।
ਹਾਂ, ਮੈਂ ਮੈਂ ਗੱਲ ਇਹ ਕਰ ਰਹੀ ਸੀਗੀ ਵੀ ਉਹਦੇ ਕੋਲੇ ਫੋਨ ਸੀਗਾ।
ਅੱਛਾ।
ਭਤੀਜੇ ਦਾ ਨਾਂ, ਮੇਰੇ ਭਤੀ- ਭਤੀਜੇ ਦਾ ਨਾਂ ਯੁਵਰਾਜ ਹੈ। ਔਰ ਉਹ ਉਹ ਤੋਂ ਫੋਨ ਫੜ ਲਿਆ ਗਿਆ। ਮੈਂ ਵੀ ਉਹਨੂੰ ਬੋਲਣ ਲੱਗੀ, ਤੂੰ ਫੋਨ ਹੀ ਵੇਖੀ ਜਾਂਦਾ, ਫੋਨ ਹੀ ਵੇਖੀ ਜਾਂਦਾ। ਫੋਨ ਉਹ ਤੋਂ ਫੜ ਲਿਆ।
ਹੂੰ
ਉਸ ਤੋਂ ਬਾਅਦ ਉਹ ਨਾ ਬੈੱਡ ਤੇ ਛਾਲਾਂ ਮਾਰਨ ਲੱਗ ਗਿਆ, ਕਦੇ ਮੰਜੇ ਤੇ, ਕਦੇ ਬੈੱਡ ਤੇ। ਤੇ ਬਾਅਦ ਚ ਸਾਰੇ ਜਾਣੇ ਅੱਕ ਕੇ ਕਹਿੰਦੇ, ਇਹਨੂੰ ਫੋਨ ਹੀ ਫੜਾ ਦਿਓ, ਟਿਕ ਕੇ ਬਹਿ ਜਾਊਗਾ। ਫਿਰ ਉਹ ਮੈਨੂੰ ਕਹਿੰਦਾ, ਭੂਆ ਦੇਖ ਲਓ, ਹੁਣ ਮੈਨੂੰ ਕੋਈ ਖੇਡਣ ਨਹੀਂ ਦਿੰਦਾ। ਹਨਾ।
ਸਹੀ ਗੱਲ ਹੈ।
ਹਾਂ, ਆ ਵੀ ਚੀਜ਼ ਆ ਜਾਂਦੀ ਹੈ ਨਾ।
ਇਹੀ ਹੁੰਦਾ ਜ਼ਿਆਦਾਤਰ ਆਪਾਂ ਦੇਖਦੇ ਹਾਂ ਸਮਾਜ 'ਚ ਆਪਾਂ ਰਹਿੰਦੇ ਹਾਂ, ਆਪਾਂ ਸਮਾਜ ਦਾ ਹਿੱਸਾ ਹਾਂ। ਜਵਾਕ ਥੋੜ੍ਹੀ ਜਿਹੀ ਜਿੱਦ ਕਰਦਾ ਜਾਂ ਚੌੜ ਕਰਦਾ, ਜਵਾਕ ਨੇ ਤਾਂ ਚੌੜ ਕਰਨੀ ਹੈ।
ਹਾਂਜੀ।
ਤੇ ਮਾਂ ਜਾਂ ਪਿਓ ਉਹ ਕਹਿੰਦੇ ਆ ਲੈ ਫੋਨ ਫੜ ਲਾ, ਤੂੰ ਫੋਨ ਵੇਖ ਲਾ। ਉਹ ਜਵਾਕ ਫਿਰ ਟੁੱਚ ਟੁੱਚ ਕਰੀ ਜਾਂਦਾ, ਨਾਲੇ ਉਹਦੀਆਂ ਅੱਖਾਂ ਤੇ ਅਸਰ ਪੈਂਦਾ ਤੇ ਨਾਲੇ ਉਹਦੀ ਮਾਨਸਿਕਤਾ ਤੇ ਅਸਰ ਪੈਂਦਾ ਇਸ ਚੀਜ਼ ਦਾ।
ਹਾਂ ਅਸੀਂ ਹਾਂ, ਬਿਲਕੁਲ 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 ਸਹੀ ਗੱਲ ਹੈ। ਆਪਣਾ ਤਾਂ ਇਹੀ ਵਿਚਾਰ ਹੈ ਤੇ
ਬਾਕੀ ਤੁਹਾਡਾ ਕੀ ਵਿਚਾਰ ਹੈ ਇਸ ਗੱਲ ਦੇ ਸੰਬੰਧ 'ਚ? ਤੁਸੀਂ ਆਪਣੇ ਵਿਊ ਜ਼ਰੂਰ ਦਿਓ
ਹਾਂਜੀ। ਹਾਂਜੀ, ਵੀ ਕੀ ਹੋਣਾ ਚਾਹੀਦਾ ਇਹ ਚੀਜ਼ ਬਾਰੇ।
ਕਿ ਫੋਨ ਸਹੀ ਆ ਬੱਚਿਆਂ ਲਈ ਕਿ ਨਹੀਂ ਸਹੀ।
ਹਾਂਜੀ।
ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਮੈਸੇਜ ਭੇਜੋ ਤੇ ਅਸੀਂ ਉਹ ਪੜਾਂਗੇ।
ਬਿਲਕੁਲ। ਤੇ ਜੇ ਕਿਸੇ ਦਾ ਸਾਨੂੰ ਸੋਹਣਾ ਵੀ ਲੱਗਿਆ ਵੀ ਹਾਂ ਇਹ ਰਾਏ ਬਿਲਕੁਲ ਠੀਕ ਹੈ, ਤਾਂ ਉਸ ਐਡਵਾਈਸ ਨੂੰ ਆਪਾਂ ਅੱਗੇ ਵੀ ਪਹੁੰਚਾਵਾਂਗੇ ਔਰ ਦੱਸਾਂਗੇ ਵੀ ਕਿਸੇ ਵਲੋਗ 'ਚ ਵੀ ਸਾਨੂੰ ਇਹਦਾ ਜਿਹੜਾ ਹੈਗਾ ਕਮੈਂਟ ਬਹੁਤ ਵਧੀਆ ਲੱਗਿਆ, ਵੀ ਸਾਨੂੰ ਸਹੀ ਐਡਵਾਈਸ ਲੱਗੀ।
ਚਲਿਏ ਜੀ ਹੁਣ ਆਪਾਂ ਇੱਥੋਂ।
ਚਲੋ ਚੱਲੀਏ ਫਿਰ।
ਹਾਂਜੀ, ਕਿਲੋਮੀਟਰ ਦਾ ਵੀ ਹੈ,
ਇਧਰੋਂ ਆਪਾਂ ਆਏ ਆ ਵਾਪਸ ਉਸ ਝਰਨੇ ਕੋਲੋਂ, lapas waterfall ਕੋਲੋਂ ਆਪਾਂ ਆਏ ਆ ਇੱਥੋਂ ਦੀ ਚੜ੍ਹ ਕੇ, ਤੇ ਹੁਣ ਇੱਥੋਂ ਆਪਾਂ ਫੇਰ ਚੱਲੇ ਆ ਉੱਪਰ ਨੂੰ ਜਿੱਥੇ ਆਪਣਾ ਮੋਟਰਸਾਈਕਲ ਖੜਾ ਹੈ।
ਡੇਢ ਕੁ ਕਿਲੋਮੀਟਰ ਦਾ ਹੈਗਾ ਨਾ ਇਹ,
ਡੇਢ ਕਿਲੋਮੀਟਰ ਕਿਲੋਮੀਟਰ ਵਾਂਗੂ ਹੈਗਾ, ਤੇ ਰਾਹ ਇਹ ਥੋੜਾ ਜਿਹਾ ਚੱਲਣ ਵਾਲਾ, ਧਿਆਨ ਨਾਲ ਚੱਲਣ ਵਾਲਾ ਹੈ।
ਕਿ ਕਿਲੋਮੀਟਰ ਆਉਂਦੇ ਹੋਏ ਸਾਰੀ ਚੜ੍ਹਾਈ ਉਤਰਾਈ ਹੈ, ਜਾਂਦੇ ਹੋਏ ਸਾਰੀ ਚੜ੍ਹਾਈ ਹੈ ਹੁਣ ਵਾਪਸ ਜਾਂਦੇ ਹੋਏ। ਤੇ ਮੇਰੇ ਹਿਸਾਬ ਨਾਲ ਬਜ਼ੁਰਗ ਤਾਂ ਨਹੀਂ ਇੱਥੇ ਆ ਸਕਦੇ ਆਪੇ।
ਬਜ਼ੁਰਗਾਂ ਨੂੰ ਆਉਣਾ ਵੀ ਨਹੀਂ ਚਾਹੀਦਾ, ਡਿੱਗਣ ਵਾਲਾ ਕੰਮ ਹੈ।
ਹੂੰ
ਇੱਕ ਪਾਸੇ ਖਾਈ ਆ ਨਾ, ਦੇਖੋ
ਰਸਤਾ ਵੀ ਉੱਬੜ ਖਾਬੜ ਹੈ, ਕੁਛ ਰਸਤਾ ਤਾਂ ਸਹੀ ਹੈ, ਕੁਛ ਰਸਤਾ ਆਏ ਹੈ।
ਆਹ ਦੇਖੋ ਹੁਣ ਆਹ ਫੇਰ ਇਵੇਂ ਹੀ ਹੈ ਜਿਵੇਂ ਆ ਅਨੰਨਿਆ ਚੜੀ ਜਾਂਦੀ ਹੈ, ਇਹਨੂੰ ਤਾਂ ਹਿਸਾਬ ਹੈ ਤਾਂ ਹਰ ਰੋਜ਼ ਚੜ੍ਹਦੀ ਹੈ ਤੇ ਸਾਡਾ ਸਾਹ ਚੜ੍ਹਦਾ ਹਨਾ। ਇਹ ਜਦੋਂ ਆਪਾਂ Barot ਨੂੰ ਆਉਣੇ ਆ ਤੇ ਉਦੋਂ ਪਹਿਲਾਂ ਵਾਚਿੰਗ ਪਿੰਡ ਆਉਂਦਾ, ਉੱਥੋਂ ਉੱਪਰ ਨੂੰ ਕੱਚਾ ਰਾਹ ਚੜ੍ਹਦਾ, ਉਹ ਰਾਹ ਆ ਜਾਂਦਾ ਪਿੰਡ ਲਪਾਸ। ਲਪਾਸ ਪਿੰਡ ਆਪਾਂ ਆਪਦਾ ਵਹੀਕਲ ਖੜਾ ਕਰਕੇ ਤੇ ਆਹ ਟਰੈਕ ਕਰਕੇ ਝਰਨੇ ਤੱਕ ਪਹੁੰਚਦੇ ਹਾਂ।
ਹੁਣ ਰਸਤਾ ਆਏ ਆ ਨਾ,
ਹੁਣ ਰਸਤਾ ਪੱਕਾ ਹੈ, ਖੇਤਾਂ ਵਿੱਚ ਦੀ ਹੈ ਇਹ ਪੂਰਾ। ਵੈਸੇ ਇਹਨਾਂ ਦੇ ਖੇਤ ਵੀ ਆਸੇ-ਪਾਸੇ ਤੇ ਆ ਵਿੱਚ ਪੂਰਾ ਜੰਗਲ ਹੈ, ਤੇ ਜੰਗਲ 'ਚ ਹੈਗਾ lapas waterfall ਉਹ ਸਾਹਮਣੇ। ਚਲੋ ਠੀਕ ਆ ਜੀ, ਹੁਣ ਆਪਾਂ ਚੱਲਦੇ ਆਂ Barot. Barot ਚੱਲ ਕੇ ਆਪਾਂ ਆਪਦੀ ਕਾਰ ਕਰਦੇ ਆਂ ਸਟਾਰਟ, ਤੇ ਉਦੋਂ ਪਹਿਲਾਂ ਤੁਹਾਨੂੰ ਇੱਕ ਟਰਾਊਟ ਫਿਸ਼ ਫਾਰਮ ਦਿਖਾਵਾਂਗੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਆਂ।
ਪਰੇ ਤੱਕ ਕਵਰ ਕਰ ਲਿਆ ਪਰਲੇ ਪਾਸੇ
ਲੈ ਬੇਟਾ
ਪੀਣ ਵਾਲੇ।
ਇੱਧਰ ਖੜਾ ਬਾਈ ਸਿਕੰਦਰ। ਸਿਕੰਦਰ ਬਾਈ ਹੈਗਾ ਰੋਪੜ ਤੋਂ, ਰੂਪਨਗਰ ਤੋਂ, ਤੇ ਬਾਈ ਆ ਗਲੀਚੇ ਵੇਚਦਾ ਸੀਗਾ, ਤੇ ਆਪਾਂ ਬਾਈ ਕੋਲੋਂ ਇੱਕ ਗਲੀਚਾ ਲੈ ਲਿਆ ਵੀ ਚਲੋ ਇਹ ਯਾਦਾਂ ਹੀ ਹੁੰਦੀਆਂ, ਇਹ ਬੰਦਾ ਕਿਤੇ ਜਾਂਦਾ ਤੇ ਬੰਦਾ ਕਹਿੰਦਾ ਯਾਰ ਵੀ ਆਪਾਂ ਉੱਥੇ ਗਏ ਸੀ ਤੇ ਉੱਥੋਂ ਆਹ ਚੀਜ਼ ਲਿਆਂਦੀ ਹੈ। ਤੇ ਵਧੀਆ ਬਾਈ ਨਾਲ ਗੱਲਾਂ ਬਾਤਾਂ ਹੋਈਆਂ। ਪਹਿਲਾਂ ਬਾਈ ਨਾਲ ਆਪਾਂ ਹਿੰਦੀ ਬੋਲਣ ਲੱਗ ਗਏ, ਫਿਰ ਬਾਈ ਨੂੰ ਪੁੱਛਿਆ, ਬਾਈ ਕਹਿੰਦਾ ਰੋਪੜ ਤੋਂ ਹੈ।
ਤੇ ਇਧਰੋਂ ਆਹ ਲੈ ਆਈ ਇਹ ਸਬਜ਼ੀ।
ਸਬਜ਼ੀ ਉਹਨਾਂ ਤੋਂ ਲਿਆਂਦੀ ਹੈ।
ਕੀ ਨਾਂ ਇਹਦਾ ਸਬਜ਼ੀ ਦਾ? ਲਿੰਗੁੜੀ,
ਲਿੰਗੁੜੀ, ਲਿੰਗੜੂ ਦਿਖਾਇਓ ਉਹਨਾਂ ਨੂੰ।
ਲਿੰਗੜੂ ਬਣਾਉਣੀ ਆਉਂਦੀ ਹੈ?
ਹਾਂ, ਉਹ ਕੁੜੀਆਂ ਨੂੰ ਆਪਾਂ ਚੈਨਲ ਵੀ ਉਹਨਾਂ ਨੇ ਸਬਸਕ੍ਰਾਈਬ ਕੀਤਾ ਤੇ ਹੁਣ ਮੈਂ ਉਹਨਾਂ ਨੂੰ ਕਿਹਾ ਵੀਡੀਓ ਦੇਖਿਓ।
ਅੱਛਾ
ਆਹ ਦੇਖੋ ਦੋ ਆਹ
ਠੀਕ ਹੈ ਜੀ, ਠੀਕ ਹੈ। ਇਹਨਾਂ ਇਹਨਾਂ ਕੋਲੋਂ ਲਈ ਹੈ ਲਿੰਗੜੂ?
ਲਿੰਗੜੂ।
ਠੀਕ ਹੈ, ਠੀਕ ਹੈ। ਬਣਾਉਣੀ ਸਿੱਖ ਲਈ?
ਹਾਂਜੀ,
ਠੀਕ ਹੈ ਜੀ। ਤੇ ਰਾਹ ਆਹ ਵਾਲਾ, ਆਹ ਜਿਹੜਾ ਪਿੱਛੋਂ ਰਾਹ, ਇਹ ਇੱਧਰੋਂ ਆਪਾਂ ਆਏ ਆ। ਜਦੋਂ ਆਪਾਂ ਆਉਣਾ ਹੁੰਦਾ ਇੱਧਰ Barot, ਆਪਾਂ ਇੱਧਰ ਦੀ ਹੀ ਆਵਾਂਗੇ। ਤੇ ਵਾਚਿੰਗ ਪਿੰਡ ਤੋਂ ਬਾਅਦ ਆਹ ਜਿਹੜਾ ਉੱਪਰ ਨੂੰ ਰਾਹ ਜਾਂਦਾ, ਆਹ ਰਾਹ ਜਿਹੜਾ ਸਾਹਮਣੇ ਵਾਲਾ, ਇਹ ਤਾਂ ਜਾਂਦਾ ਹੈਗਾ barot valley ਨੂੰ, ਤੇ ਆਹ ਜਿਹੜਾ ਰਾਹ ਉੱਪਰ ਨੂੰ ਜਾਂਦਾ ਇਹ ਉਹ ਲਪਾਸ ਝਰਨੇ ਨੂੰ ਜਿਹੜਾ ਆਪਾਂ ਵੇਖ ਕੇ ਆਏ ਹਾਂ, ਉਧਰ ਨੂੰ ਰਾਹ ਜਾਂਦਾ। ਤੇ ਰਾਹ ਖਤਰਨਾਕ ਹੈ। ਗੱਡੀ ਜੇ ਤੁਸੀਂ ਲਿਆਓ ਤਾਂ ਫੋਰ ਬਾਈ ਫੋਰ ਹੋਵੇ ਤਾਂ ਚੰਗੀ ਗੱਲ ਹੈ, ਤੇ ਨਹੀਂ ਫਿਰ ਇੱਥੋਂ ਬਾਈਕ ਲੈ ਲਓ ਜਾਂ ਆਪਦੀ ਬਾਈਕ ਲੈ ਆਓ। ਤੇ ਚੌੜ ਵਾਲਾ ਕੰਮ ਨਹੀਂ ਹੈਗਾ, ਹਨਾ ਜੀ? ਐਵੇਂ ਹੀ ਹੈ।
ਕੱਲ ਵਾਲਾ ਮੀਂਹ ਫੇਰ ਪੈਣ ਲੱਗ ਗਿਆ।
ਚਲੋ
ਫਿਰ ਆਏਂਗੇ, ਮਿਲेंगे ਆਪਸੇ।
ਠੀਕ ਹੈ ਸਿਕੰਦਰ ਵੀਰੇ, ਓਕੇ ਜੀ, ਓਕੇ। ਅਸੀਂ ਬਰੋ ਜਿਹੜਾ Barot ਚੱਲੇ ਸੀਗੇ lapas waterfall ਦੇਖ ਕੇ, ਤੇ ਮੀਂਹ ਪੈਣ ਲੱਗ ਗਿਆ। ਤੇ ਕੱਲ ਵੀ ਸਾਨੂੰ ਮੀਂਹ ਨੇ ਘੇਰਿਆ ਸੀ ਤੇ ਅੱਜ ਫੇਰ ਘੇਰ ਲਿਆ। ਤੇ ਹੁਣ ਜਿੰਨੀ ਦੇਰ ਮੀਂਹ ਹਟਦਾ ਨਹੀਂ ਉਨੀ ਦੇਰ ਆਪਾਂ ਜਾ ਨਹੀਂ ਸਕਦੇ, ਕਿਉਂਕਿ ਆਪਾਂ ਭਿੱਜ ਜਾਂਗੇ। ਕੱਲ ਤਾਂ ਆਪਣੇ ਕੋਲੇ ਰੇਨਕੋਟ ਸੀਗੇ, ਪਰ ਹੁਣ ਰੇਨਕੋਟ ਗੱਡੀ 'ਚ ਪਏ ਆ।
ਅਸੀਂ ਖੜੇ ਤਾਂ ਅਸੀਂ ਆਏ ਸੀ ਵੀ ਮੀਂਹ ਥੋੜਾ ਜਿਹਾ ਤੇਜ਼ ਹੈ, ਘਟ ਜੂਗਾ ਤਾਂ ਜਾਵਾਂਗੇ, ਨਹੀਂ ਤਾਂ ਖੜੇ ਹੋਰ ਤੇਜ਼ ਹੋ ਗਿਆ।
ਲਓ ਦੇਖੋ ਤੁਸੀਂ, ਆਹ ਸੜਕਾਂ ਹੋ ਗਈਆਂ ਪੂਰੀਆਂ ਗਿੱਲੀਆਂ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਵੀ ਜਦੋਂ ਤੁਸੀਂ Barot ਵਾਲੀ ਸਾਈਡ ਆਓ ਨਾ, ਤੁਸੀਂ ਆਪਦਾ ਪ੍ਰਬੰਧ ਕਰਕੇ ਆਓ, ਛਤਰੀ ਲੈ ਕੇ ਆਓ, ਰੇਨਕੋਟ ਲੈ ਕੇ ਆਓ, ਕਿਉਂਕਿ ਮੀਂਹ ਇੱਥੇ ਹਰ ਰੋਜ਼ ਵਾਂਗੂ ਹੀ ਪੈਂਦਾ।
ਹਾਂਜੀ,
ਕੱਲ ਵੀ ਇਸੇ ਟਾਈਮ ਪਿਆ ਸੀ, ਅੱਜ ਫੇਰ ਪਈ ਜਾਂਦਾ।
ਤੇ ਲੋਕਲ ਵੀ ਕਹਿੰਦੇ ਆ, ਕਹਿੰਦੇ ਇੱਥੇ ਮੀਂਹ ਬਹੁਤ ਪੈਂਦਾ ਹੈ।
ਠੀਕ ਹੈ ਜੀ,
ਹੁਣ ਥੋੜਾ ਜਿਹਾ ਘਟਿਆ ਲੱਗਦਾ, ਤੇ ਚੱਲੀਏ।
ਚਲੋ ਠੀਕ ਹੈ, ਫਿਰ ਚੱਲਦੇ ਹਾਂ। ਤੇ ਆਹ Barot ਦੀ ਹੈਗੀ ਆ ਮਾਰਕੀਟ, ਸੋਹਣੀ ਆ ਮਾਰਕੀਟ ਇਹ, ਸੋਹਣੀਆਂ ਦੁਕਾਨਾਂ, ਤੇ ਆਹ ਚੌਂਕ ਜਾ ਵੀ ਖੁੱਲ੍ਹਾ ਕਾਫੀ। ਤੇ ਇੱਧਰ ਹੈਗੀ ਆ ਟਰਾਊਟ ਫਿਸ਼, ਜਿਹੜੀ ਇੱਥੋਂ ਦੀ ਮਸ਼ਹੂਰ ਹੈ। ਟਰਾਊਟ ਫਿਸ਼ ਬੜੀ ਮਸ਼ਹੂਰ ਹੈ ਮਨਾਲੀ ਸਾਈਡ ਦੀ। ਤੇ ਆਹ ਜਿਹੜੀ ਸਾਹਮਣੇ ਤਾਂ ਆਪਾਂ ਦੇਖ ਰਹੇ ਹਾਂ ਸਾਬਤੀ, ਇਹਨੂੰ ਟਰਾਊਟ ਫਿਸ਼ ਕਹਿੰਦੇ ਆ। ਇਹ ਐ ਸਾਬਤੀ ਹੋਈ ਹੁੰਦੀ ਹੈ। ਤੇ ਸਾਬਤੀ ਭਈਆ ਇਸਕੋ ਫਰਾਈ ਕਰਤੇ ਹੋ ਕਿ ਤੰਦੂਰ ਸੇ?
तंदूरी भी है, फ्राई भी है, तरी वाली भी मिलेगी।
ਠੀਕ ਹੈ ਜੀ। ਤੇ ਤੁਸੀਂ ਜਦੋਂ ਕਿਤੇ ਆਓ, ਜੇ ਤੁਸੀਂ ਫਿਸ਼ ਖਾਣੀ ਹੋਵੇ ਤਾਂ ਇਹਨਾਂ ਕੋਲੇ ਜ਼ਰੂਰ ਆ ਜਾਓ, ਵੀਰ ਕੋਲੇ ਚੌਂਕ 'ਚ। ਤੇ ਰਮਨ ਗਈ ਹੋਈ ਹੈ ਮਾਰਕੀਟ 'ਚੋਂ ਕੁਛ ਲੈਣ, ਤੇ ਫਿਰ ਆਪਾਂ ਚਾਲੇ ਪਾਉਣੇ ਘਰ ਵੱਲੀ।
ਆਪਾਂ ਖੜੇ ਆਂ ਫਿਸ਼ ਫਾਰਮ ਦੇ ਵਿੱਚ, ਟਰਾਊਟ ਫਿਸ਼ ਦਾ ਫਾਰਮ ਹੈ ਇਹ, ਉਹਦੇ 'ਚ ਆਪਾਂ ਖੜੇ ਆਂ। ਤੇ ਆਹ ਦੇਖੋ ਤੁਹਾਨੂੰ ਫਿਸ਼ ਨਜ਼ਰ ਆਈ ਜਾਂਦੀਆਂ ਜਿਹੜੀਆਂ ਆਪਾਂ ਤੁਹਾਨੂੰ ਪਹਿਲਾਂ ਦਿਖਾਈਆਂ ਸੀਗੀਆਂ ਉਹ ਬਾਜ਼ਾਰ 'ਚ, ਇਹ ਟਰਾਊਟ ਫਿਸ਼ ਆ ਉਹ। ਤੇ ਇੱਧਰ ਹੈਗੀਆਂ ਛੋਟੀਆਂ,
ਹਾਂਜੀ,
ਤੇ ਇੱਧਰ ਵੱਡੀਆਂ।
ਇਹਨਾਂ ਨੇ ਨਾ ਪਾਰਟਸ ਕੀਤੇ ਹੋਏ ਆ, ਜੇ ਤੁਸੀਂ ਅੱਗੇ ਸਿੱਧਾ ਕਰਕੇ ਦਿਖਾਵਾਂ ਕਰਕੇ, ਤੇ ਜਿਹੜੇ ਉਹ ਪਾਰਟਸ ਕੀਤੇ ਹੋਏ ਆ ਵੀ ਕਿਸੇ 'ਚ ਛੋਟੀਆਂ ਹੈ, ਕਿਸੇ 'ਚ ਵੱਡੀਆਂ, ਉਹ ਕਹਿੰਦੇ ਵੀ ਤਾਂ ਕੀਤਾ ਹੋਇਆ ਇਹ ਪਾਰਟਸ।
ਤੇ ਬਾਕੀ ਉਹ ਕਹਿੰਦੇ ਵੀ ਅਸੀਂ ਜਿਹੜੀਆਂ ਇਹ ਫਿਸ਼ ਹੈ ਇਹ ਲੈ ਕੇ ਆਉਣੇ ਆ ਅਸੀਂ Barot ਤੋਂ, ਗੌਰਮੈਂਟ ਦਾ ਉੱਥੇ ਫਾਰਮ ਹੈ, ਉੱਥੋਂ ਲੈ ਕੇ ਆਉਣੇ ਆ। ਤੇ ਡੇਢ ਸਾਲ ਲੱਗਦਾ ਕਹਿੰਦੇ ਐਡੀ ਫਿਸ਼ ਬਣਨ ਨੂੰ।
ਹਾਂਜੀ
ਤਿੰਨ ਸੌ ਗ੍ਰਾਮ ਦੀ ਜਦੋਂ ਫਿਸ਼ ਬਣ ਜਾਂਦੀ ਹੈ ਫਿਰ ਇਹਨੂੰ ਇਹ ਜਿਹੜਾ ਕਾਰੋਬਾਰ ਹੈ ਇਹਦਾ ਹਿਸਾਬ ਕਿਤਾਬ ਫੇਰ ਸੂਤ ਕਰਦੇ ਆ।
ਹਾਂਜੀ, ਇਹਦੀ ਬਰੀਡ ਲੈ ਕੇ ਆਉਂਦੇ ਆ Barot ਤੋਂ, ਹਨਾ ਜੀ?
ਹੂੰ।
ਆ ਦੇਖਿਓ ਆਨ ਓ
ਤੇ ਖਾਣਾ ਦਾਣਾ ਇਹਨਾਂ ਨੂੰ ਪਾਇਆ ਜਿਵੇਂ ਬਾਈਆਂ ਨੇ, ਆਹ ਦੇਖੋ ਨਾਲ ਦੀ ਨਾਲ ਲਪੇਟਤਾ।
ਇਹਨਾਂ ਦੀ ਸਪੈਸ਼ਲ ਫੀਡ ਆਉਂਦੀ ਹੈ ਇਹ ਜਿਹੜੀ ਇਹ ਪਾਉਂਦੇ ਆ।
ਇਹ ਖਾਣਾ ਦਾਣਾ ਲਪੇਟੀ ਜਾਂਦੀਆਂ ਤੇ ਬੰਦੇ ਇਹਨਾਂ ਨੂੰ ਲਪੇਟੀ ਜਾਂਦੇ ਆ। ਮਾਂਜ ਲਏ ਭਾਂਡੇ?
ਹਾਂਜੀ, ਬਸ ਨਹੀਂ ਕੱਲਾ ਹੀ ਮਾਂਜੇ।
ਮੱਖੀ ਨਾ ਪਏ ਤੇਰੀ ਚਾਹ 'ਚ।
ਬਸ ਚਾਹ ਤਾਂ ਮੈਂ ਪੀ ਲਈ।
ਨਹੀਂ ਪੀਣੀ ਹੋਰ?
ਬਸ ਪੀ ਲਈ, ਉਹ ਪੀ ਲਈ ਸਰ, ਵਿਹਲਾ ਕਰ।
ਹੁਣ ਇੱਥੋਂ ਕਾਂਗੜਾ ਕਿੰਨੇ ਹੈ? ਨੱਬੇ?
ਕਾਂਗੜਾ ਇੱਥੋਂ ਪਚਾਸੀ ਕੁ ਹੋਊਗਾ।
ਅੱਛਾ,
ਹੂੰ
ਫੇਰ ਬਸ ਘਰ ਘਰੇ ਪਹੁੰਚ ਜਾਂਗੇ ਆਪਾਂ।
ਹਾਂ, ਪਹੁੰਚ ਜਾਂਗੇ। ਜਦੋਂ ਆਪਾਂ ਆਏ ਤਾਂ ਸੀਗੇ ਮੰਡੀ ਵੱਲ ਦੀ,
ਆਪਾਂ ਮੰਡੀ ਵੱਲ ਦੀ।
ਹਾਂ, ਤੇ ਮੰਡੀ ਤੋਂ ਘਟਾਸਨੀ ਹੈਗਾ ਛਿਆਲੀ ਕਿਲੋਮੀਟਰ, ਪਰ ਜਿਹੜਾ ਮੰਡੀ ਵਾਲਾ ਰਾਹ ਉਹ ਟੁੱਟਿਆ ਵਾ।
ਹਾਂਜੀ, ਠੀਕ ਹੈ, ਕਿਉਂਕਿ ਕਈ ਥਾਵਾਂ ਤੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਪੁਲ ਬਹੁਤ ਬਣ ਰਹੇ ਹੈ।
ਅਸੀਂ ਹੁਣ ਜਦੋਂ ਵਾਪਸ ਜਾਵਾਂਗੇ ਉਦੋਂ ਜਾਵਾਂਗੇ ਇੱਥੋਂ ਬੈਜਨਾਥ, ਪਾਲਮਪੁਰ, ਕਾਂਗੜਾ ਤੇ ਕਾਂਗੜੇ ਤੋਂ ਹੁਸ਼ਿਆਰਪੁਰ, ਇੱਧਰ ਦੀ ਵਾਪਸ ਜਾਵਾਂਗੇ। ਅਸੀਂ ਆਏ ਸੀਗੇ ਮੰਡੀ ਵਿੱਚ ਦੀ ਤੇ ਵਾਪਸ ਅਸੀਂ ਉੱਪਰ ਦੀ ਜਾਵਾਂਗੇ ਇੱਧਰ ਦੀ। ਤੇ ਜਿਹੜਾ ਆਪਾਂ ਡਿਸਟੈਂਸ ਕਰੀਏ ਉਹ ਸੇਮ ਹੀ ਪੈ ਗਿਆ ਸਾਨੂੰ। ਇੱਧਰ ਦੀ ਸਾਨੂੰ ਤਿੰਨ ਸੌ ਅੱਸੀ ਕਿਲੋਮੀਟਰ ਪੈਂਦਾ, ਉੱਧਰ ਦੀ ਵੀ ਸਾਨੂੰ ਤਿੰਨ ਸੌ ਅੱਸੀ ਕਿਲੋਮੀਟਰ ਪਿਆ, ਪਰ ਇੱਧਰ ਦੀ ਰਾਹ ਮਾੜਾ ਹੋਣ ਕਰਕੇ ਆਪਾਂ ਐਂ ਦੀ ਚੱਲੇ ਆ। ਤੇ ਬਾਕੀ ਸਾਡਾ ਤਜਰਬਾ ਵਧੀਆ ਰਿਹਾ। ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਤੇ ਅਸੀਂ ਆਪਦੇ ਵੱਲੋਂ ਤਾਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਬਈ ਵਧੀਆ ਵਧੀਆ ਵੀਡੀਓਜ਼ ਬਣਾਈਏ ਤੇ ਉਹ ਤੁਹਾਨੂੰ ਦਿਖਾ ਸਕੀਏ। ਤੇ ਜੇ ਤੁਹਾਨੂੰ ਸਾਡੀ ਕੋਸ਼ਿਸ਼ ਔਰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਹਰ ਵੀਡੀਓ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਕਹਿੰਦੇ ਹਾਂ, ਹੁਣ ਵੀ ਕਹਿੰਦੇ ਹਾਂ ਦੋਨੇ ਜਾਣੇ ਵੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਵੈਸੇ ਤੁਸੀਂ ਕਰਦੇ ਵੀ ਹੋ ਤੇ ਉਹ ਸਾਨੂੰ ਹੌਸਲਾ ਦਿੰਦੇ ਆ ਜਦੋਂ ਅਸੀਂ ਉਹ ਕਮੈਂਟ ਪੜ੍ਹਦੇ ਹਾਂ, ਬਹੁਤ ਵਧੀਆ ਲੱਗਦਾ। ਤਾਂ ਇਸ ਕਰਕੇ ਤੁਸੀਂ ਸਾਡਾ ਸਾਥ ਜ਼ਰੂਰ ਦਿਓ ਤੇ ਸਾਡੀ ਵੀਡੀਓ ਨੂੰ ਪਿਆਰ ਦਿਓ।
ਦੋਸਤਾਂ ਨਾਲ ਸਾਂਝਾ ਕਰਿਓ ਤੇ ਪਿਆਰ ਦਿਓ, ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਸਾਡੀ ਵੀਡੀਓ ਥੱਲੇ, ਸਾਨੂੰ ਪਤਾ ਲੱਗਦਾ ਰਹਿੰਦਾ ਫਿਰ ਤੇ ਮਤਲਬ ਕਿਵੇਂ ਆ ਗੱਲਬਾਤ ਵੀ ਤੁਸੀਂ ਵੇਖਦੇ ਹੋ, ਤੁਹਾਨੂੰ ਕੀ ਚੰਗਾ ਲੱਗਿਆ।
ਹਾਂਜੀ ਹਾਂਜੀ, ਬਿਲਕੁਲ।
ਤੇ Barot ਬਾਰੇ ਜੇ ਆਪਾਂ ਗੱਲ ਕਰੀਏ, ਸਾਡਾ ਜਿਹੜਾ Barot ਦਾ ਤਜਰਬਾ ਰਿਹਾ ਉਹ ਬਹੁਤ ਵਧੀਆ ਰਿਹਾ। Barot ਇੱਕ ਬਹੁਤ ਸੋਹਣੀ ਜਗ੍ਹਾ, ਭੀੜ ਜਿਹੜਾ ਭੀੜ ਭੜੱਕੇ ਤੋਂ ਪਾਸੇ ਹੈ ਤੇ ਸਾਰੇ ਪਾਸੇ ਹੁਸ ਕੁਦਰਤੀ ਹੁਸਨ ਹੀ ਹੁਸਨ ਹੈ, ਇਦੋਂ ਉੱਤੇ ਗੱਲਬਾਤ ਹੀ ਹੈ ਨਹੀਂ ਕੋਈ। ਇੱਥੇ ਮਤਲਬ ਅਸੀਂ ਗੱਲ ਕਰਦੇ ਹੁੰਦੇ ਸੀ ਰਾਹ 'ਚ ਵੀ ਜਿਵੇਂ ਮੇਨ ਇੱਥੇ ਟਰਾਊਟ ਫਿਸ਼ ਬਹੁਤ ਮਿਲਦੀ ਹੈ। ਫਿਰ ਇੱਥੇ ਹੋਮ ਸਟੇ, ਮਤਲਬ ਹੋਮ ਸਟੇ ਥੋੜ੍ਹੇ ਹੈ, ਕੈਂਪਿੰਗ ਸਾਈਟ ਬਹੁਤ ਹੈ। ਕੈਂਪਿੰਗ ਸਾਈਟ ਤਾਂ ਮਤਲਬ ਇੰਨੀਆਂ, ਤੁਸੀਂ ਜਿੱਥੇ ਦੇਖੋਗੇ ਉੱਥੇ ਕੈਂਪਿੰਗ ਸਾਈਟ ਹੈ। ਤੇ ਝਰਨੇ ਬੇਸ਼ੁਮਾਰ ਹੈ, ਮੀਂਹ ਹਰ ਰੋਜ਼ ਪੈਂਦਾ ਹੈ। ਠੀਕ ਹੈ ਜੀ,
ਗ੍ਰੀਨਰੀ ਬਹੁਤ ਹੈ ਤੇ ਇੱਥੋਂ ਦੇ ਲੋਕ ਵੀ ਬਹੁਤ ਵਧੀਆ ਏ, ਬਹੁਤ ਜ਼ਿਆਦਾ ਤੁਹਾਨੂੰ ਹੱਸ ਕੇ ਪਿਆਰ ਨਾਲ ਸਾਰੀ ਗੱਲ ਕਰਦੇ ਆ, ਤੁਹਾਡੇ ਨਾਲ ਸਮਝਾਉਂਦੇ ਆ ਜੇ ਕੁਝ ਨਹੀਂ ਪਤਾ ਲੱਗਦਾ ਤਾਂ।
ਮਿਲਣਸਾਰ ਹੈ। ਐ ਨਹੀਂ ਹੈਗਾ ਵੀ ਵੀ ਕਈ ਥਾਵਾਂ ਤੇ ਆਪਾਂ ਜਾਂਦੇ ਆ ਨਾ, ਉੱਥੇ ਆਪਾਂ ਦੇਖਦੇ ਹਾਂ ਵੀ ਲੋਕ ਆਪਣੇ ਨਾਲ ਗੱਲਬਾਤ ਨਹੀਂ ਕਰਦੇ ਤੇ ਆ ਉਹਨਾਂ ਕੀ ਜਵਾਬ ਦਿੰਦੇ ਆ। ਪਰ ਅਸੀਂ ਇੱਥੇ ਪਿੰਡਾਂ 'ਚ ਵੀ ਗਏ, ਉੱਥੇ ਸਾਰੀਆਂ ਗੱਲਾਂ ਬਾਤਾਂ ਜਿਵੇਂ ਹੋਈਆਂ ਵੀ ਪਿੰਡਾਂ 'ਚ ਜਿਨ੍ਹਾਂ ਨੂੰ ਜਿੰਨੀ ਕੁ ਗੱਲ ਪੁੱਛੀ, ਉਹਨਾਂ ਨੇ ਸਾਨੂੰ ਪੂਰੀ ਡਿਟੇਲ ਨਾਲ ਦੱਸੀ। ਵਧੀਆ ਲੱਗਿਆ ਸਾਨੂੰ ਵੀ ਵੀ ਸਾਡਾ ਵੀ ਸਾਨੂੰ ਬਹੁਤ ਵਧੀਆ ਲੱਗੀ barot valley. ਤੁਸੀਂ ਹੁਣ ਜਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ barot valley ਕਿਵੇਂ ਲੱਗੀ। ਠੀਕ ਹੈ ਜੀ?
ਠੀਕ ਹੈ ਜੀ।
ਤੇ ਹੁਣ ਅਸੀਂ ਭਾਂਡੇ ਢੀਂਡੇ ਸਾਂਭ ਲਏ ਆ।
ਤੇ ਕੁਛ ਰਹਿ ਗਿਆ ਸਾਂਭਣ ਵਾਲੇ, ਤੇ ਫਿਰ ਛੇਤੀ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਤੇ ਇੱਕ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਛੇਤੀ ਮਿਲਾਂਗੇ ਸੋਹਣੇ ਸਫ਼ਰਾਂ ਤੇ।
ਮੈਂ ਤਾਂ ਕਿਹਾ ਤਾਇਆ ਹੀਰ ਦਾ।